ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਬਈ? ਮੀਂਹ ਪਈ ਜਾਂਦਾ ਕੈਲੀਫੋਰਨੀਆ ਦੇ ਵਿੱਚ ਤੇ ਪੂਰਾ ਜਿਹੜਾ ਮੌਸਮ ਆ, ਜਿਵੇਂ ਕਹਿ ਲਾ ਵੀ ਇਸ ਟਾਈਮ ਮੀਂਹ ਮੱਪੇ ਵਾਲਾ ਚੱਲ ਰਿਹਾ ਹੈਗਾ, ਜਿਹਦਾ ਕਰਕੇ ਸੜਕਾਂ ਦੇ ਉੱਤੇ ਵੀ ਕਾਫੀ ਜਿਵੇਂ ਕਹਿ ਲਾ ਵੀ ਪ੍ਰੋਬਲਮ ਆ ਰਹੀ ਹੈਗੀ ਹੈ, ਕਿਉਂਕਿ ਇਹ ਪਹਿਲਾ ਭਾਰੀ ਮੀਂਹ ਆ ਕੈਲੀਫੋਰਨੀਆ ਦਾ, ਜਿਹਦਾ ਕਰਕੇ ਜਿਹੜਾ ਤੇਲ ਵਗੈਰਾ ਸੜਕਾਂ 'ਤੇ ਜਦੋਂ ਜੰਮਿਆ ਹੁੰਦਾ ਹੈਗਾ, ਜਦੋਂ ਫਿਰ ਉਹ ਉੱਪਰ ਆਉਂਦਾ ਤਾਂ ਉਹਦਾ ਕਰਕੇ ਸਲਿੱਪਰੀ ਹੋ ਜਾਂਦੀਆਂ ਹੈਗੀਆਂ ਰੋਡਾਂ, ਜਿਹਦਾ ਕਰਕੇ ਮੈਨੂੰ ਲੱਗਦਾ ਵੀ ਜਦੋਂ ਆਪਾਂ ਗੱਡੀ ਤੋਰਦੇ ਹਾਂ ਤਾਂ ਐਕਸੀਲੇਟਰ ਵਗੈਰਾ ਬਹੁਤਾ ਜ਼ਿਆਦਾ ਨਾ ਨੱਪੋ, ਕਿਉਂਕਿ ਨਹੀਂ ਫਿਰ ਜਿਹੜੇ ਟਾਇਰ ਹੁੰਦੇ ਆ ਉਹ ਸਲਿੱਪ ਕੱਢਣ ਲੱਗ ਜਾਂਦੇ ਆ, ਗੱਡੀ ਕਈ ਵਾਰੀ ਸਕਿੱਡ ਕਰ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਜਦੋਂ ਕਿਤੇ ਪਾਣੀ ਪੂਣੀ ਖੜ੍ਹਾ ਸੜਕ ਦੇ ਉੱਤੇ ਤਾਂ ਉਹਦੇ ਵਿੱਚ ਬਹੁਤੀਆਂ ਤੇਜ਼ ਬ੍ਰੇਕਾਂ ਨਾ ਮਾਰੋ, ਕਿਉਂਕਿ ਕਈ ਵਾਰੀ ਗੱਡੀ ਫੇਰ ਵੀ ਸਕਿੱਡ ਕਰ ਜਾਂਦੀ ਹੁੰਦੀ ਹੈ। ਅਤੇ ਖਾਸ ਤੌਰ 'ਤੇ ਜਿਹੜੇ ਭਾਰੀ ਟਰੱਕ ਚਲਾ ਰਹੇ ਆ ਸਾਡੇ ਵੀਰ ਬਾਹਰ ਸੜਕਾਂ ਦੇ ਉੱਤੇ, ਉਹ ਬਹੁਤ ਜ਼ਿਆਦਾ ਖਿਆਲ ਰੱਖੋ, ਕਿਉਂਕਿ ਜਦੋਂ ਸੜਕਾਂ ਗਿੱਲੀਆਂ ਹੁੰਦੀਆਂ ਹੈਗੀਆਂ ਅਤੇ ਖਾਸ ਤੌਰ 'ਤੇ ਪਾਣੀ ਵਗੈਰਾ ਖੜ੍ਹਾ ਹੁੰਦਾ ਅਤੇ ਆਪਾਂ ਜ਼ੋਰ ਦੀ ਜਿਵੇਂ ਕਹਿ ਲਓ ਵੀ ਮੂਹਰੇ ਦੇਖਦੇ ਨਹੀਂ, ਇੱਕਦਮ ਟਰੈਫਿਕ ਖੜ੍ਹਾ ਹੋਇਆ ਬ੍ਰੇਕਾਂ ਮਾਰਦੇ ਹਾਂ ਅਤੇ ਕਈ ਵਾਰੀ ਫਿਰ ਜਿਹੜਾ ਟਰੱਕ ਆ ਉਹ ਜੈਕ ਨਾਈਫ ਵਗੈਰਾ ਹੋਣ ਦੇ ਉਹਦੇ ਡਰ ਰਹਿੰਦੇ ਹੈਗੇ ਆ। ਸੋ ਮੀਂਹ ਇਹ 2-4 ਦਿਨ ਹੋਰ ਪੈਣਾ ਹੈਗਾ, ਜਿਹਦਾ ਕਰਕੇ ਸੜਕਾਂ ਵਗੈਰਾ 'ਤੇ ਜਿਵੇਂ ਕਹਿ ਲਓ ਪਾਣੀ ਵਗੈਰਾ ਵੀ ਹੋਊਗਾ, ਨਾਲ ਦੀ ਨਾਲ ਕਈ ਥਾਵਾਂ 'ਤੇ ਮੱਡ ਸਲਾਈਡ ਵਗੈਰਾ ਵੀ ਹੋ ਜਾਂਦੀ ਹੁੰਦੀ ਹੈ, ਅਤੇ ਜਿਹਦਾ ਕਰਕੇ ਕਈ ਵਾਰੀ ਜਿਵੇਂ ਕਹਿ ਲਓ ਟਰੈਫਿਕਾਂ ਦੇ ਵਿੱਚ ਖੜ੍ਹਨਾ ਵੀ ਪੈਂਦਾ ਹੁੰਦਾ। ਅਤੇ ਕੋਸ਼ਿਸ਼ ਕਰੋ ਆਪਦਾ ਰੂਟ ਵਗੈਰਾ ਪਹਿਲਾਂ ਦੇਖ ਕੇ ਚੱਲੋ ਜਿੱਧਰ ਨੂੰ ਵੀ ਜਾਣਾ, ਖਾਸ ਤੌਰ 'ਤੇ ਜਿਹੜੇ ਪਹਾੜੀ ਏਰੀਏ ਐਲਏ ਵਗੈਰਾ ਨੂੰ ਜਦੋਂ ਆਪਾਂ ਜਾਂਦੇ ਹਾਂ ਅਤੇ ਇੱਧਰ ਨੂੰ ਲੈਂਡਸਲਾਈਡ ਵਗੈਰਾ ਕਾਫੀ ਹੁੰਦੀਆਂ ਹੈਗੀਆਂ ਅਤੇ ਪਾਣੀ ਪੂਣੀ ਵੀ ਸੜਕ 'ਤੇ ਆ ਜਾਂਦਾ ਹੈਗਾ। ਫਲੱਡਿੰਗ ਦੇ ਜਿਹੜੇ ਸਾਈਨ ਵਗੈਰਾ ਉਹਨੂੰ ਫਾਲੋ ਕਰੋ। ਜੇ ਕਿਸੇ ਬ੍ਰਿਜ ਦੇ ਥੱਲੇ ਦੀ ਲੰਘਦੇ ਹੋ ਤਾਂ ਬ੍ਰਿਜ ਦੇ ਥੱਲੇ ਵੀ ਕਈ ਵਾਰੀ ਪਾਣੀ ਵਗੈਰਾ ਖੜ੍ਹਾ ਹੁੰਦਾ, ਕਿਉਂਕਿ ਡੂੰਘਾ ਹੁੰਦਾ ਉਹ ਜਿਹੜਾ ਥੱਲੇ ਦੀ ਪੱਟ ਕੇ ਬ੍ਰਿਜ ਬਣਾਇਆ ਹੁੰਦਾ। ਸੋ ਉਹੋ ਜਿਹੀ ਥਾਂ ਦੇ ਉੱਤੇ ਜੇ ਪਾਣੀ ਤੁਹਾਨੂੰ ਖੜ੍ਹਾ ਦਿਸਦਾ ਤਾਂ ਨਾ ਜਾਓ ਉੱਧਰ ਨੂੰ, ਕਿਉਂਕਿ ਜਿਹੜਾ ਫਲੱਡਿੰਗ ਫਿਰ ਬੈਡ ਹੁੰਦੀ ਹੈਗੀ ਆ। ਅਤੇ ਇਸੇ ਤਰੀਕੇ ਦੇ ਨਾਲ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ ਵੀ pre trip ਆ ਜਿਹੜੀ ਟਰੱਕਾਂ ਦੇ ਵਿੱਚ, ਵੀ ਇਹ ਕਰਨੀ ਕਿਉਂ ਜ਼ਰੂਰੀ ਆ, ਕਿਉਂਕਿ ਕਈ ਲੋਕ ਇਹ ਸੋਚਦੇ pre trip ਦਾ ਕੀ ਆ, ਐਵੇਂ ਹੀ ਆ, ਇਹ ਤਾਂ ਜਿਵੇਂ ਕਹਿ ਲਾ ਵੀ ਗੌਰਮੈਂਟ ਨੇ ਬਣਾਏ ਹੋਏ ਆ ਰੂਲ ਅਤੇ ਇਹ ਕਿੱਡੀ ਗੱਲ ਆ, ਸੈਲਫ ਮਾਰੀ ਸਵੇਰੋਂ ਅਤੇ ਟਰੱਕ ਚੱਕਤਾ। ਮੈਨੂੰ ਲੱਗਦਾ ਵੀ ਜਿਹੜੀ pre trip ਆ ਇਹ ਨਾ ਬਹੁਤ ਲਾਜ਼ਮੀ ਆ ਤੁਹਾਡੇ ਵਾਸਤੇ। Pre trip ਜ਼ਰੂਰ ਕਰਕੇ ਤੁਰਿਆ ਕਰੋ, ਕਿਉਂਕਿ ਇਹ ਜਿਹੜੀਆਂ ਸੜਕ ਦੇ ਉੱਤੇ ਫਿਰ ਆਪਾਂ ਨੂੰ ਪ੍ਰੋਬਲਮਾਂ ਆਉਂਦੀਆਂ, ਜੇ ਪ੍ਰੋਪਰ ਤਰੀਕੇ ਨਾਲ ਆਪਾਂ pre trip ਕੀਤੀ ਹੋਵੇ ਤਾਂ ਮੈਨੂੰ ਲੱਗਦਾ ਵੀ ਉਹ ਪ੍ਰੋਬਲਮਾਂ ਤੁਹਾਡੀਆਂ ਬਹੁਤ ਸਾਰੀਆਂ ਘੱਟ ਸਕਦੀਆਂ ਹੈਗੀਆਂ, ਤੁਹਾਡੀ ਜਿਹੜੀ ਖੱਜਲ ਖਰਾਬੀ ਆ ਉਹ ਸੜਕ 'ਤੇ ਕਿਸੇ ਹੱਦ ਤੱਕ ਰੁਕ ਸਕਦੀ ਹੈਗੀ ਆ। ਤੁਸੀਂ ਅੱਜ ਕੱਲ੍ਹ ਤਾਂ ਬੜਾ ਸੌਖਾ ਹੋਇਆ ਵਾ, ਜਿਹੜੇ ਨਵੇਂ ਟਰੱਕ ਆ ਉਹਨਾਂ ਦੇ ਵਿੱਚ ਉਹ ਲਾਈਟ ਚੈੱਕ ਸਵਿੱਚ ਲੱਗੀ ਹੋਈ ਆ, ਤੁਸੀਂ ਉਹਨੂੰ ਔਨ ਕਰਕੇ ਬਾਹਰ ਉਤਰ ਜਾਓ, ਉਹ ਤੁਹਾਨੂੰ ਸਾਰੀਆਂ ਲਾਈਟਾਂ ਜਗਾ ਕੇ ਦਿਖਾ ਦਿੰਦੀ ਆ। ਫਲੈਸ਼ਰ ਵੀ ਜਗਣਗੇ ਉਹਦੇ ਨਾਲ, ਮਾਰਕਰ ਲਾਈਟਾਂ ਵੀ ਜਗਣਗੀਆਂ ਉਹਦੇ ਨਾਲ, ਹੈੱਡ ਲਾਈਟਾਂ ਵੀ ਜਗਣਗੀਆਂ ਉਹਦੇ ਨਾਲ, ਇੰਡੀਕੇਟਰ ਵੀ ਤੁਹਾਡੇ ਔਨ ਹੋਣਗੇ ਉਹਦੇ ਨਾਲ, ਹਾਈ ਬੀਮ ਸਾਰਾ ਕੁਛ ਤੁਹਾਨੂੰ ਦਿਸੂਗਾ। ਬ੍ਰੇਕ ਲਾਈਟਾਂ ਵੀ ਟ੍ਰੇਲਰ ਦੀਆਂ, ਤੁਹਾਨੂੰ ਕਿਸੇ ਨੂੰ ਇਹ ਨਹੀਂ ਕਹਿਣ ਦੀ ਲੋੜ ਵੀ ਮੇਰੇ ਬ੍ਰੇਕ 'ਤੇ ਪੈਰ ਰੱਖੀਂ, ਤੁਸੀਂ ਪਿੱਛੇ ਚਲੇ ਜਾਓ, ਲਾਈਟ ਉਹ ਔਨ ਕਰਕੇ ਆਪਦੀ ਸਵਿੱਚ, ਤਾਂ ਤੁਹਾਨੂੰ ਸਾਰਾ ਕੁਛ ਚੈੱਕ ਹੋ ਜਾਊਗਾ ਤੁਹਾਡਾ। ਫਿਰ ਦੇਖੋ ਟਾਇਰਾਂ ਦੇ ਉੱਤੇ ਡੰਡਾ ਲੈ ਕੇ ਚੰਗੀ ਤਰ੍ਹਾਂ ਮਾਰੋ, ਉਹਨਾਂ ਦੀ ਆਵਾਜ਼ ਸੁਣੋ ਵੀ ਕਿਸੇ ਟਾਇਰ ਦੀ ਡਿਫਰੈਂਟ ਆਵਾਜ਼ ਤਾਂ ਨਹੀਂ ਆ ਰਹੀ, ਥੱਪ ਥੱਪ ਤਾਂ ਨਹੀਂ ਹੋ ਰਹੀ। ਜੇ ਤੁਹਾਡੀ ਟਾਇਰ ਦੀ ਥੱਪ ਥੱਪ ਹੋ ਰਹੀ ਹੈ ਤਾਂ ਮਤਲਬ ਟਾਇਰ 'ਚ ਹਵਾ ਘੱਟ ਆ, ਕਿਤੇ ਨਾ ਕਿਤੇ ਮੇਖ ਵਗੈਰਾ ਲੱਗੀ ਆ ਜਾਂ ਤੁਹਾਡਾ ਬਾਲ ਵਗੈਰਾ ਲੀਕ ਹੈਗਾ। ਸੋ ਕਿਤੇ ਨਾ ਕਿਤੇ ਕੋਸ਼ਿਸ਼ ਕਰੋ ਵੀ pre trip ਜ਼ਰੂਰ ਕਰਿਆ ਕਰੋ। ਫਿਰ ਆਪਦਾ ਧਿਆਨ ਦੇ ਨਾਲ ਜਿਹੜੇ ਨਟ ਹੁੰਦੇ ਆ ਸਾਰੇ ਉੱਤੇ ਕਸੇ ਹੋਏ ਟਾਇਰਾਂ ਦੇ, ਉਹਨਾਂ ਵੱਲ ਧਿਆਨ ਦਿਓ ਵੀ ਕਿਸੇ ਵਿੱਚੋਂ ਰਸਟ ਤਾਂ ਨਹੀਂ ਬਾਹਰ ਨੂੰ ਨਿਕਲ ਰਹੀ। ਜੇ ਉਹਦੇ ਵਿੱਚੋਂ ਜੰਗਾਲ ਜਿਹਾ ਬਾਹਰ ਨੂੰ ਨਿਕਲਿਆ ਹੋਇਆ, ਇਹਦਾ ਮਤਲਬ ਜਿਹੜਾ ਨਟ ਆ ਉਹ ਤੁਹਾਡਾ ਕਿਤੇ ਨਾ ਕਿਤੇ ਮਾੜਾ ਮੋਟਾ ਢਿੱਲਾ। ਥੱਲੇ ਧਿਆਨ ਨਾਲ ਮਾਰੋ ਵੀ ਕੋਈ ਜਿਹੜੀ ਪਾਈਪ ਹੈਗੀ ਆ ਉਹ ਤਾਂ ਨਹੀਂ ਕੋਈ ਏਅਰ ਵਾਲੀ ਲੀਕ ਹੋ ਰਹੀ ਜਾਂ ਕੋਈ ਹੈਂਗ ਹੋਈ ਹੁੰਦੀ ਆ ਵੀ ਉਹ ਕਿਸੇ ਤਰੀਕੇ ਦੇ ਨਾਲ ਪੁੱਠੇ ਸਿੱਧੇ ਪਾਸੇ ਨੂੰ ਤੁਰੀ ਫਿਰਦੀ ਆ। ਆਪਦੇ ਬ੍ਰੇਕ ਪੈਡਾਂ ਵੱਲ ਨੂੰ ਮਾੜੀ ਜਿਹੀ ਨਿਗਾਹ ਮਾਰ ਲਓ ਵੀ ਕੋਈ ਤੁਹਾਡੀ ਸੀਲ ਵਗੈਰਾ ਤਾਂ ਨਹੀਂ ਲੀਕ ਹੋਈ, ਵੀ ਤੁਹਾਡੇ ਬ੍ਰੇਕਾਂ ਦੇ ਵਿੱਚ ਤੇਲ ਤਾਂ ਨਹੀਂ ਤੁਰਿਆ ਫਿਰਦਾ, ਜਾਂ ਤੁਹਾਡੇ ਜਿਹੜੇ ਬ੍ਰੇਕ ਪੈਡ ਹੈਗੇ ਉਹ ਪ੍ਰੋਪਰ ਹੈਗੇ ਆ। ਸੋ ਇਹ ਥੋੜ੍ਹੀਆਂ ਜਿਹੀਆਂ ਚੀਜ਼ਾਂ ਹੁੰਦੀਆਂ। ਇਸੇ ਤਰੀਕੇ ਨਾਲ ਅੱਗੇ ਆ ਜਾਓ, ਜਿਹੜੇ ਤੁਹਾਡੇ ਏਅਰਲਾਈਨ ਵਾਲੀਆਂ ਪਾਈਪਾਂ ਹੁੰਦੀਆਂ ਹੈਗੀਆਂ ਮੂਹਰਲੇ ਪਾਸੇ ਟਰੱਕ ਤੋਂ ਜਿਹੜੀਆਂ ਹੁੱਕ ਕਰਦੇ ਆ ਨੀਲੀ ਤੇ ਆਪਾਂ ਲਾਲ ਪਾਈਪ, ਉਹਨੂੰ ਧਿਆਨ ਨਾਲ ਦੇਖੋ ਵੀ ਉਹ ਲੂਜ਼ ਤਾਂ ਨਹੀਂ ਹੈਗੇ ਕਨੈਕਸ਼ਨ ਉਹਨਾਂ ਦੇ, ਉੱਥੋਂ ਕਿਤੋਂ ਹਵਾ ਤਾਂ ਨਹੀਂ ਲੀਕ ਹੁੰਦੀ ਹੈਗੀ। ਉਸ ਤੋਂ ਬਾਅਦ ਦੇ ਵਿੱਚ ਟਰੱਕ ਟ੍ਰੇਲਰ ਦੀ ਜਿਹੜੀ ਹਵਾ ਹੈਗੀ ਆ ਉਹਨੂੰ ਬ੍ਰੇਕ 'ਤੇ ਪੈਰ ਦੇ ਕੇ ਦੇਖੋ, ਵਿੱਚ ਟਰੱਕ ਦੇ ਬਹਿ ਕੇ ਬ੍ਰੇਕਾਂ ਰਿਲੀਜ਼ ਕਰਕੇ ਵੀ ਤੁਹਾਡੀ ਜਿਹੜੀ ਸੂਈ ਆ ਉਹ ਥੱਲੇ ਨੂੰ ਤਾਂ ਨਹੀਂ ਜਾ ਰਹੀ ਜ਼ਿਆਦਾ ਤੇਜ਼ੀ ਦੇ ਨਾਲ। ਜੇ ਉਹ ਜ਼ਿਆਦਾ ਤੇਜ਼ੀ ਦੇ ਨਾਲ ਜਾਂਦੀ ਹੈ, ਇਹਦਾ ਮਤਲਬ ਕਿਤੇ ਨਾ ਕਿਤੇ ਤੁਹਾਡੀ ਜਿਹੜੀ ਏਅਰ ਲੀਕ ਆ ਉਹ ਮੇਜਰ ਹੋ ਰਹੀ ਹੈਗੀ ਆ ਤੇ ਤੁਹਾਨੂੰ ਫਿਕਸ ਕਰਨ ਦੀ ਲੋੜ ਹੈਗੀ ਆ। ਇਸੇ ਤਰੀਕੇ ਦੇ ਨਾਲ ਮੋਟੀ ਜਿਹੀ ਸਰਸਰੀ ਜਿਹੀ ਨਿਗਾਹ ਜੇ ਤੁਸੀਂ ਇੰਜਣ ਦੇ ਥੱਲੇ ਵੈਸੇ ਹੀ ਮਾਰ ਲਓ, ਥੱਲੇ ਨੂੰ ਦੇਖ ਕੇ ਵੀ ਕਿਤੇ ਤੇਲ ਤੂਲ ਤਾਂ ਨਹੀਂ ਮੇਰਾ ਲੀਕ ਹੋਇਆ ਹੋਇਆ, ਤੇ ਉਹਦੇ ਨਾਲ ਹੀ ਬਹੁਤ ਸਾਰੀਆਂ ਚੀਜ਼ਾਂ ਬਚ ਜਾਂਦੀਆਂ। ਟਰਾਂਸਮਿਸ਼ਨ ਦੇ ਏਰੀਏ ਦੇ ਵਿੱਚ ਨਿਗਾਹ ਮਾਰ ਲਓ, ਕੋਈ ਉੱਥੇ ਤਾਂ ਨਹੀਂ ਤੇਲ ਤੂਲ ਲੀਕ ਹੋਇਆ ਵਾ। ਤੇ ਕਿਉਂਕਿ ਟਰਾਂਸਮਿਸ਼ਨ ਦੀ ਤਾਂ ਸਮੈਲ ਹੀ ਇੱਦਾਂ ਦੀ ਹੁੰਦੀ ਹੈ ਵੀ ਜੇ ਥੋੜ੍ਹਾ ਘਣਾ ਵੀ ਤੇਲ ਲੀਕ ਹੋਇਆ ਹੋਵੇ ਤਾਂ ਤੁਹਾਡੇ ਨੱਕ ਨੂੰ ਝੱਟ ਪਤਾ ਲੱਗ ਜਾਂਦਾ ਵੀ ਟਰਾਂਸਮਿਸ਼ਨ ਦਾ ਜਿਹੜਾ ਫਲੂਡ ਆ ਉਹ ਲੀਕ ਹੋਇਆ ਹੋਇਆ ਹੈਗਾ। ਤੇ ਜੇ ਕਿਤੇ ਦੇਖੋ ਡੀਜ਼ਲ ਥੱਲੇ ਡਰਿਪ ਕਰਦਾ ਮਾੜਾ ਮੋਟਾ ਜਾਂ ਓਇਲ ਤੁਹਾਨੂੰ ਦਿਸਦਾ, ਇਹਦਾ ਮਤਲਬ ਤੁਸੀਂ ਉਹਨੂੰ ਰਿਪੇਅਰ ਕਰਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਜੇ ਡੀਜ਼ਲ ਵਗੈਰਾ ਲੀਕ ਕਰਦਾ ਤਾਂ ਬਹੁਤ ਡੇਂਜਰਸ ਹੁੰਦਾ। ਕਿਉਂਕਿ ਜੇ ਬਹੁਤੇ ਟਰੱਕਾਂ ਨੂੰ ਅੱਗ ਵਗੈਰਾ ਜਦੋਂ ਪੈਂਦੀ ਆ ਉਹ ਇਸੇ ਤਰੀਕੇ ਨਾਲ ਹੀ ਪੈਂਦੀ ਆ। ਆਪਾਂ ਥੱਲੇ ਕਈ ਵਾਰੀ ਵੇਖਦੇ ਨਹੀਂ, ਤੁਹਾਨੂੰ ਪਤਾ ਵੀ ਇੰਨੇ ਜ਼ੋਰ ਦੀ ਟਰਾਂਸਮਿਸ਼ਨ ਘੁੰਮਦਾ, ਇੰਨੇ ਜ਼ੋਰ ਦੀ ਇੰਜਣ ਸਾਰਾ ਚੱਲ ਰਿਹਾ ਹੈਗਾ, ਜੇ ਕਿਤੇ ਕੋਈ ਫਲੂਡ, ਜਿਵੇਂ ਉਹ ਚਾਹੇ ਡੀਜ਼ਲ ਫਲੂਡ ਹੋਵੇ ਚਾਹੇ ਉਹ ਟਰਾਂਸਮਿਸ਼ਨ ਫਲੂਡ ਹੋਵੇ, ਉਹ ਕਿਤੇ ਲੀਕ ਕਰਦਾ ਤਾਂ ਜਿਹੜੇ ਅੱਗ ਦੇ ਚਾਂਸਸ ਆ ਉਹ ਬਹੁਤ ਵੱਧ ਜਾਂਦੇ ਹੁੰਦੇ ਆ। ਤੇ ਸਿਆਲਾਂ ਦੇ ਵਿੱਚ ਇੱਕ ਖਾਸ ਖਿਆਲ ਰੱਖੋ ਵੀ ਜਿਹੜਾ ਤੁਹਾਡਾ ਮਫਲਰ ਹੁੰਦਾ, ਜਿਹੜਾ ਧੂੰਏਂ ਵਾਲਾ ਸਲਾਂਸਰ ਵਗੈਰਾ ਥੱਲੇ ਦੀ ਸਾਰਾ ਸਿਸਟਮ ਚੱਲਦਾ, ਉਹਦੇ ਵੱਲ ਨੂੰ ਨਿਗਾਹ ਮਾਰੋ ਵੀ ਕਿਤੇ ਲੀਕ ਤਾਂ ਨਹੀਂ ਕਰਦਾ। ਕਿਉਂਕਿ ਜਦੋਂ ਰਾਤ ਨੂੰ ਆਪਾਂ ਟਰੱਕ ਆਈਡਲ ਕਰਦੇ ਹੈਗੇ ਆ ਤਾਂ ਜੇ ਉਹ ਫਿਊਮ ਤੁਹਾਡੇ ਕੈਬ ਦੇ ਵਿੱਚ ਆ ਜਾਵੇ ਤਾਂ ਉਹਦੇ ਨਾਲ ਕਾਰਬਨ ਮੋਨੋਆਕਸਾਈਡ ਬਣਦੀ ਹੈ, ਜਿਹਦਾ ਕਰਕੇ ਲੋਕ ਜਿਵੇਂ ਆਪਣੇ ਇੰਡੀਆ 'ਚ ਨਹੀਂ ਅੰਗੀਠੀਆਂ ਲਾ ਕੇ ਸੌਂ ਜਾਂਦੇ ਸੀ ਤੇ ਰਾਤ ਨੂੰ ਸੁੱਤੇ ਰਹਿ ਜਾਂਦੇ ਸੀਗੇ, ਗੈਸ ਚੜ੍ਹ ਜਾਂਦੀ ਸੀ, ਉਸੇ ਤਰੀਕੇ ਦੇ ਨਾਲ ਜਿਹੜਾ ਟਰੱਕ ਦਾ ਸਲਾਂਸਰ ਹੈਗਾ ਜੇ ਕਿਤੇ ਉਹ ਲੀਕ ਕਰਦਾ ਹੋਵੇ ਤੇ ਉਹਦਾ ਧੂੰਆਂ ਅੰਦਰ ਜਾਂਦਾ ਟਰੱਕ ਦੇ ਵਿੱਚ ਤਾਂ ਤੁਹਾਨੂੰ ਪ੍ਰੋਬਲਮ ਉਹਦੀ ਆ ਸਕਦੀ ਹੈਗੀ ਹੈ। ਸੋ ਜਿਵੇਂ ਕਹਿ ਲਿਆ ਵੀ ਆਪਦਾ ਹੁੱਡ ਵੀ ਚੱਕ ਲਿਆ ਕਰੋ ਕਦੇ ਨਾ ਕਦੇ, ਹੁੱਡ ਚੱਕ ਕੇ ਧਿਆਨ ਨਾਲ ਦੇਖਿਆ ਕਰੋ ਵੀ ਕੋਈ ਪਾਈਪ ਪੂਪ ਲੀਕ ਤਾਂ ਨਹੀਂ ਕਰ ਰਹੀ, ਕੋਈ ਕੂਲੈਂਟ ਵਗੈਰਾ ਤੁਹਾਡਾ ਲੀਕ ਤਾਂ ਨਹੀਂ ਕਰਦਾ। ਖਾਸ ਤੌਰ 'ਤੇ ਸਿਆਲਾਂ ਦੇ ਵਿੱਚ ਜਿਹੜੀਆਂ ਕੂਲੈਂਟ ਵਾਲੀਆਂ ਪਾਈਪਾਂ ਹੁੰਦੀਆਂ, ਉਹ ਕਿਤੇ ਨਾ ਕਿਤੇ ਸੁੰਗੜ ਜਾਂਦੀਆਂ, ਜਿਹਦਾ ਕਰਕੇ ਜਦੋਂ ਟਰੱਕ ਬੰਦ ਹੁੰਦਾ ਤਾਂ ਉਹ ਖੜ੍ਹੇ ਟਰੱਕ ਦਾ ਕੂਲੈਂਟ ਲੀਕ ਹੋ ਜਾਂਦਾ। ਸਿਆਲ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਵਾਰੀ ਆਪਦੀਆਂ ਸਾਰੀਆਂ ਕੂਲੈਂਟ ਵਾਲੀਆਂ ਜਿਹੜੀਆਂ ਪਾਈਪਾਂ ਹੈਗੀਆਂ, ਉਹਨਾਂ ਨੂੰ ਤੁਸੀਂ ਮੇਰੇ ਖਿਆਲ ਮੁਤਾਬਕ ਟਾਈਟ ਕਰੋ ਥੋੜ੍ਹੀਆਂ ਥੋੜ੍ਹੀਆਂ। ਜੇ ਦੋ ਦੋ ਚਾਰ ਚਾਰ ਵੀ ਚੂੜੀਆਂ ਆ ਗਈਆਂ ਤਾਂ ਰਾਹ ਦੇ ਵਿੱਚ ਤੁਹਾਨੂੰ ਪ੍ਰੋਬਲਮ ਫਿਰ ਨਹੀਂ ਆਊਗੀ। ਸੋ ਜਿਵੇਂ ਕਹਿੰਦੇ, pre trip is very very important. Landing gear ਵਗੈਰਾ ਆਪਦਾ ਦੇਖੋ ਧਿਆਨ ਨਾਲ, ਲੋਡ ਜਿਹੜਾ ਤੁਹਾਡਾ ਲੱਦਿਆ ਹੋਇਆ ਹੈਗਾ ਉਹਨੂੰ ਦੇਖੋ, ਪਿੱਛੋਂ ਸੀਲ ਸੂਲ ਤਾਂ ਨਹੀਂ ਕੋਈ ਤੋੜ ਕੇ ਲੈ ਗਿਆ, ਜਾਂ ਕੋਈ ਜਿਵੇਂ ਕਹਿ ਲਓ ਵੀ ਤੁਹਾਡੀ ਮਾਰਕਿੰਗ ਲਾਈਟ ਵਗੈਰਾ ਸਾਰਾ A to G ਇੱਕ ਵਾਰੀ ਚੈੱਕ ਕਰਕੇ ਫਿਰ ਤੁਰੋ, ਤਾਂ ਕਿ ਤੁਹਾਨੂੰ ਸੜਕ ਦੇ ਉੱਤੇ ਪ੍ਰੋਬਲਮ ਨਾ ਆਵੇ। ਜਦੋਂ ਆਪਾਂ ਸੜਕ 'ਤੇ ਕਈ ਵਾਰੀ ਜਾਂਦੇ ਹੁੰਦੇ ਆ, ਕਈ ਟਰੱਕ ਨਹੀਂ, ਆਪਾਂ ਜਦੋਂ ਬ੍ਰੇਕਾਂ 'ਤੇ ਪੈਰ ਰੱਖਦੇ ਤਾਂ ਪਿੱਛੇ ਪੂ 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 ਆਵਾਜ਼ ਜਿਹੀ ਆਉਂਦੀ ਹੁੰਦੀ ਹੈ। ਇਹਦਾ ਮਤਲਬ ਵੀ ਤੁਹਾਡੇ ਜਿਹੜਾ ਟਰੱਕ ਦੇ ਬ੍ਰੇਕ ਆ ਨਾ, ਉਹ ਐਡਜਸਟ ਕਰਨ ਵਾਲੇ ਹੈਗੇ ਆ। ਉਹਨੂੰ ਜਿਵੇਂ ਕਹਿ ਲਓ ਮਹੀਨੇ 'ਚ ਇੱਕ ਅੱਧੀ ਵਾਰੀ ਧਿਆਨ ਨਾਲ ਦੇਖ ਲਿਆ ਕਰੋ ਵੀ ਐਡਜਸਟਮੈਂਟ ਉਹਦੀ ਹੋਣ ਵਾਲੀ ਤਾਂ ਨਹੀਂ। ਜੇ ਹੋਣ ਵਾਲੀ ਆ ਤਾਂ ਉਹ ਸੌਖਾ ਹੀ ਕੰਮ ਹੁੰਦਾ, ਉਹਨੂੰ ਤੁਸੀਂ ਆਪ ਹੀ ਜਿਵੇਂ ਬ੍ਰੇਕਾਂ ਨੂੰ ਟਾਈਟ ਕਰ ਸਕਦੇ ਹੈਗੇ ਆ। ਤੇ ਉਹ ਅੱਜ ਕੱਲ੍ਹ ਤਾਂ, ਪਹਿਲਾਂ ਤਾਂ ਉਹ ਹੁੰਦਾ ਸੀਗਾ 9 16 ਦੀ ਜੋ ਗੋਟੀ ਦੇ ਨਾਲ ਹੀ ਸਾਰੇ ਹੋ ਜਾਂਦੇ ਹੁੰਦੇ ਸੀ ਐਡਜਸਟ। ਹੁਣ ਇਹ ਇੱਕ ਨਵਾਂ ਸਿਸਟਮ ਜਿਹਾ ਆਇਆ ਹੋਇਆ, ਪਹਿਲਾਂ ਉਹਨੂੰ ਪੇਚਕਸ ਜਿਹੇ ਵਾਂਗੂ ਪੁੱਲ ਕਰੋ ਉੱਪਰ ਨੂੰ, ਬਾਅਦ ਦੇ ਵਿੱਚ ਕੋਈ ਸਪੈਸ਼ਲ ਗੋਟੀ ਹੁੰਦੀ ਉਹਦੇ ਨਾਲ ਟਾਈਟ ਕਰਕੇ ਤੇ ਉਦੋਂ ਪਿੱਛੋਂ ਉਹਨੂੰ ਜਿਵੇਂ ਕਹਿ ਲਓ ਵੀ ਗੇੜਾ, ਅੱਧਾ ਗੇੜਾ ਉਹਨੂੰ ਵਾਪਸ ਮੋੜ ਦਿਓ। ਉਦੋਂ ਪਿੱਛੋਂ ਉਹਨੂੰ ਜਿਹੜਾ ਤੁਹਾਡਾ ਬ੍ਰੇਕ ਚੈਂਬਰ ਹੁੰਦਾ ਜਾਂ ਬ੍ਰੇਕ ਆਪਣਾ ਕੀ ਕਹਿੰਦੇ ਹੁੰਦੇ ਆ, ਡਰਮ ਹੁੰਦਾ, ਉਹਦੇ ਉੱਤੇ ਸੱਟ ਮਾਰ ਕੇ ਦੇਖੋ। ਜੇ ਤਾਂ ਜ਼ਿਆਦਾ ਟਾਈਟਲੀ ਟਨ ਟਨ ਦੀ ਆਵਾਜ਼ ਆ ਰਹੀ ਹੈ ਤਾਂ ਇਹਦਾ ਮਤਲਬ ਜ਼ਿਆਦਾ ਟਾਈਟ ਆ, ਉਹਨੂੰ ਥੋੜ੍ਹਾ ਜਿਹਾ ਹੋਰ ਕਰੋ। ਤੇ ਜੇ ਆਵਾਜ਼ ਠੀਕ ਠਾਕ ਆ ਰਹੀ ਹੈ ਟਨ ਟਨ ਦੀ, ਇਹਦਾ ਮਤਲਬ ਤੁਹਾਡੇ ਬ੍ਰੇਕ ਜਿਹੜੇ ਐਡਜਸਟ ਹੋ ਗਏ ਆ ਵਧੀਆ ਤਰੀਕੇ ਨਾਲ, ਤੇ ਫਿਰ ਤੁਹਾਨੂੰ ਸਕੇਲਾਂ ਵਗੈਰਾ 'ਤੇ ਵੀ ਕੋਈ ਪ੍ਰੋਬਲਮ ਨਹੀਂ ਪੈਂਦੀ। ਤੇ ਕਿਉਂਕਿ ਦੋ ਤਰੀਕੇ ਨਾਲ ਹਵਾ ਚੈੱਕ ਹੁੰਦੀ ਹੁੰਦੀ ਹੈ ਜਦੋਂ ਆਪਾਂ pre trip ਕਰਦੇ ਹਾਂ। ਇੱਕ ਤਾਂ ਰੈਗੂਲਰ ਜਿਹੜੀਆਂ ਤੁਹਾਡੀਆਂ ਬ੍ਰੇਕਾਂ ਹੈਗੀਆਂ ਹੀ ਆ, ਰਾਈਟ, ਉਹਨਾਂ ਨੂੰ ਤੁਸੀਂ ਟਰੱਕ ਨੂੰ ਪੱਧਰੇ ਥਾਂ ਦੇ ਉੱਤੇ ਖੜ੍ਹਾ ਕੇ ਤੇ ਉਹਨਾਂ ਨੂੰ ਕਿਤੇ ਨਾ ਕਿਤੇ ਓਟੇ ਵਗੈਰਾ ਲਾ ਕੇ ਜਿਹੜੇ ਬ੍ਰੇਕ ਆ ਦੋਹੇ ਅੰਦਰ ਧੱਕ ਦਿਓ। ਫਿਰ ਦੇਖੋ ਵੀ ਕਿਤੋਂ ਹਵਾ ਤਾਂ ਨਹੀਂ ਤੁਹਾਡੇ ਲੀਕ ਹੁੰਦੀ ਟਰੱਕ ਦੇ ਵਿੱਚ। ਮੇਰਾ ਖਿਆਲ ਉਹ 4 PSI ਤੋਂ ਵੱਧ ਨਹੀਂ ਹੋਣੀ ਚਾਹੀਦੀ 1 ਮਿੰਟ ਦੇ ਵਿੱਚ। ਤੇ ਉਦੋਂ ਪਿੱਛੋਂ ਉਵੇਂ ਟਰੱਕ ਖੜ੍ਹੇ ਤੋਂ ਤੁਸੀਂ ਬ੍ਰੇਕਾਂ 'ਤੇ ਪੈਰ ਰੱਖ ਲਓ, ਬ੍ਰੇਕ ਦੇ ਉੱਤੇ ਪ੍ਰੈਸ਼ਰ ਦਿਓ, ਫਿਰ ਚੈੱਕ ਕਰੋ ਵੀ ਤੁਹਾਡੀ ਹਵਾ ਤਾਂ ਨਹੀਂ ਕਿਤੇ ਲੀਕ ਹੋ ਰਹੀ। ਉਹ ਵੀ ਮੇਰਾ ਖਿਆਲ 2 ਜਾਂ 3 PSI ਤੋਂ ਤੁਹਾਡੀ ਵੱਧ ਨਹੀਂ ਲੀਕ ਹੋਣੀ ਚਾਹੀਦੀ ਮਿੰਟ ਦੇ ਵਿੱਚ, ਕਿਉਂਕਿ ਜੇ ਜ਼ਿਆਦਾ ਹੁੰਦੀ ਹੈ ਇਹਦਾ ਮਤਲਬ ਤੁਸੀਂ ਸੇਫ ਨਹੀਂ ਹੈਗੇ। ਆਪਦੀ ਹਵਾ ਜਿਹੜੀ ਆ ਉਹ ਕਿਤੋਂ ਨਾ ਕਿਤੋਂ ਫਿਕਸ ਕਰਾਓ। ਹੁੰਦੀਆਂ ਛੋਟੀਆਂ ਘਣੀਆਂ ਗੱਲਾਂ ਹੀ ਆ, ਜਿਵੇਂ ਉਹ ਆਪਣੀਆਂ ਪਿੱਛੇ ਟ੍ਰੇਲਰ ਦੀਆਂ ਕਪਲਿੰਗ ਵਾਲੀਆਂ ਚੀਜ਼ਾਂ ਹੁੰਦੀਆਂ, ਉਹਨਾਂ ਦੇ 'ਚ ਰਬੜਾਂ ਜਿਹੀਆਂ ਨਹੀਂ ਹੁੰਦੀਆਂ ਕਾਲੀਆਂ ਕਾਲੀਆਂ ਜਿਹੀਆਂ, ਕਈ ਵਾਰੀ ਉਹ ਖਰਾਬ ਹੋ ਜਾਣ ਤਾਂ ਉੱਥੋਂ ਦੀ ਹਵਾ ਜਿਹੜੀ ਲੀਕ ਹੋਈ ਜਾਂਦੀ ਆ। ਸੋ ਕਈ ਵਾਰੀ ਬ੍ਰੇਕ ਚੈਂਬਰ ਵਗੈਰਾ ਮਾੜਾ ਮੋਟਾ ਲੀਕ ਕਰਦਾ ਹੁੰਦਾ। ਉਹ ਇਹ ਥੋੜ੍ਹੀਆਂ ਜਿਹੀਆਂ ਚੀਜ਼ਾਂ ਸੀਗੀਆਂ ਜਿਹੜੀਆਂ pre trip ਦੇ ਵਿੱਚ ਤੁਸੀਂ ਖਾਸ ਤੌਰ 'ਤੇ ਖਿਆਲ ਰੱਖਿਆ ਕਰੋ, ਕਿਉਂਕਿ ਵੱਡੀ ਮਸ਼ੀਨਰੀ ਆ, pre trip ਤਾਂ ਜ਼ਰੂਰੀ ਆ। ਚਲੋ ਫਿਰ ਆਪਾਂ ਇੰਨੀਆਂ ਗੱਲਾਂ ਬਾਤਾਂ ਸੀਗੀਆਂ, ਅਗਲੇ ਹਫਤੇ ਫਿਰ ਆਪਾਂ ਕਿਸੇ ਨਾ ਕਿਸੇ ਹੋਰ ਟੌਪਿਕ 'ਤੇ ਗੱਲਬਾਤ ਕਰਾਂਗੇ ਤੁਹਾਡੇ ਨਾਲ। ਤੇ ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ। Be safe on the roads.